ਮੌਨਸੂਨ ਦੇਸ਼ ਦੇ ਵਿੱਚ ਐਂਟਰ ਕਰ ਚੁੱਕੀ ਹੈ ਤੇ ਮੌਨਸੂਨ ਦਾ ਰੌਦਰ ਰੂਪ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਬੀਤੇ ਕੁਝ ਦਿਨਾਂ ਤੋਂ ਬਾਰਿਸ਼ ਦੇ ਚੱਲਦੇ ਵੱਡੇ ਵੱਡੇ ਨੁਕਸਾਨ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਸ ਦੇ ਨਾਲ ਹੀ ਹੁਣ ਹਰਿਦੁਆਰ ਤੋਂ ਆ ਜਿਹੜੀ ਵੀਡੀਓ ਹੈ ਇਹ ਸਾਹਮਣੇ ਆ ਰਹੀ ਹੈ। ਪੱਤਿਆਂ ਦੇ ਵਾਂਗ ਗੱਡੀਆਂ ਰੁੜਦੀਆਂ ਦਿਖਾਈ ਦੇ ਰਹੀਆਂ ਨੇ। ਪਾਣੀ ਦਾ ਵਹਾਅ ਇੰਨਾ ਜ਼ਿਆਦਾ ਹੈ ਕਿ ਲਗਜ਼ਰੀ ਗੱਡੀਆਂ ਵੀ ਇਸ ਦੀ ਮਾਰ ਤੋਂ ਨਹੀਂ ਬਚ ਸਕੀਆਂ। ਹਰਿਦੁਆਰ ਦੇ ਵੱਲ ਜਾਣ ਤੋਂ ਪਹਿਲਾਂ ਇਹ ਵੀਡੀਓ ਤੁਹਾਡੇ ਲਈ ਦੇਖਣੀ ਬੜੀ ਜ਼ਰੂਰੀ ਹੈ। ਇੱਕ ਘੰਟਾ ਹੀ ਮਹਿਜ਼ ਮੀਂਹ ਪਿਆ, ਜਿਸ ਤੋਂ ਬਾਅਦ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਫਿਲਹਾਲ ਕਿਸੇ ਤਰੀਕੇ ਦੇ ਜਾਨੀ ਨੁਕਸਾਨ ਦੀ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ, ਪਰ ਜਿਹੜੀਆਂ ਤਸਵੀਰਾਂ ਨੇ ਇਹਨਾਂ ਨੂੰ ਵੇਖ ਕੇ ਖੁਦ ਬਖੁਦ ਇੱਕ ਭੈ ਹੈ ਜਿਹੜਾ ਉਹ ਜ਼ਰੂਰ ਮਨ ਦੇ ਵਿੱਚ ਪੈਦਾ ਹੋ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਪਾਣੀ ਦੀ ਤਬਾਹੀ ਹੈ, ਉਹ ਗੱਡੀਆਂ ਨੂੰ ਰੋੜ ਕੇ ਲੈ ਕੇ ਜਾ ਰਿਹਾ ਹੈ ਤੇ ਨਾਲ ਦੀ ਨਾਲ ਜਿਹੜੀਆਂ ਕੰਸਟਰਕਸ਼ਨ ਹੋਈਆਂ ਪਈਆਂ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਖਤਰਾ ਪਿਆ ਹੋਇਆ। ਬੀਤੇ ਦਿਨੀ ਦਿੱਲੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਜਿੱਥੇ ਜਾਮਾ ਮਸਜਿਦ, ਲਾਲ ਕਿਲਾ, ਵੱਡੀਆਂ ਮਾਰਕੀਟਾਂ, ਸਾਰੇ ਅੰਡਰਪਾਸ, ਇੱਥੋਂ ਤੱਕ ਕਿ ਗੁਰਦੁਆਰਾ ਸਾਹਿਬ, ਏਮਜ਼ ਦਾ ਜਿਹੜਾ ਲਿਫਟ ਵਾਲਾ ਸਿਸਟਮ ਹੈ ਉਹ ਸਾਰੇ ਦਾ ਸਾਰਾ ਪਾਣੀ ਦੇ ਵਿੱਚ ਵਹਿੰਦਾ ਦਿਖਾਈ ਦਿੱਤਾ ਸੀ। ਲਾਲ ਕਿਲੇ ਦੇ ਉੱਤੇ ਨਿਆਗਰਾ ਫਾਲ ਵਰਗਾ ਨਜ਼ਾਰਾ ਬਣਿਆ ਹੋਇਆ ਦਿਖਾਈ ਦੇ ਰਿਹਾ ਸੀ। ਤੇ ਹੁਣ ਇਹ ਹਰਿਦੁਆਰ ਤੋਂ ਵੀਡੀਓ ਸਾਹਮਣੇ ਆ ਰਹੀ ਹੈ ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਵੀ ਲਗਾਤਾਰ ਅੱਜ ਸਵੇਰ ਤੋਂ ਜਿਹੜੀ ਕਈ ਕੁਝ ਕੁ ਥਾਵਾਂ ਦੇ ਉੱਤੇ ਜਿਹੜੀ ਬਾਰਿਸ਼ ਹੋ ਰਹੀ ਹੈ, ਉਸ ਤੋਂ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਵੀ ਖੋਲ ਪੋਲ ਹੈ ਜਿਹੜੀ ਉਹ ਖੁੱਲਦੀ ਦਿਖਾਈ ਦੇ ਰਹੀ ਹੈ। ਤੇ ਹਰਿਦੁਆਰ ਤੋਂ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ, ਜਿਹੜੀਆਂ ਵੀਡੀਓ ਆ ਰਹੀਆਂ ਨੇ, ਲਗਾਤਾਰ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਖੌਫ ਆਪਾਂ ਕਹਿ ਸਕਦੇ ਹਾਂ ਕਿ ਜ਼ਰੂਰ ਪੈਦਾ ਕਰ ਰਹੀਆਂ ਨੇ। ਪੱਤਿਆਂ ਦੇ ਵਾਂਗ ਮਹਿੰਗੀਆਂ ਤੋਂ ਮਹਿੰਗੀਆਂ ਵੱਡੀਆਂ ਵੱਡੀਆਂ ਗੱਡੀਆਂ, ਲਗਜ਼ਰੀ ਗੱਡੀਆਂ ਪੱਤਿਆਂ ਦੇ ਵਾਂਗ ਪਾਣੀ ਦੇ ਵਿੱਚ ਰੁੜਦੀਆਂ ਦਿਖਾਈ ਦੇ ਰਹੀਆਂ ਨੇ। ਮਹਿਜ਼ ਇੱਕੋ ਘੰਟਾ ਇੱਥੇ ਦੱਸਿਆ ਜਾ ਰਿਹਾ ਕਿ ਅਜੇ ਮੀਂਹ ਪਿਆ ਸੀ। ਜੇਕਰ ਇਸ ਤੋਂ ਲੰਮਾ ਸਮਾਂ ਮੀਂਹ ਪੈਂਦਾ ਤਾਂ ਹਾਲਾਤ ਨੇ ਜਿਹੜੇ ਇਸ ਤੋਂ ਵੀ ਬਦਤਰ ਹੋ ਸਕਦੇ ਸੀ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਏਅਰਪੋਰਟ ਨੇ ਜਿਹੜੇ ਉਹ ਵੀ ਨੁਕਸਾਨੇ ਜਾ ਰਹੇ ਨੇ। ਤਿੰਨ ਦੇ ਕਰੀਬ ਜਿਹੜੇ ਏਅਰਪੋਰਟ ਹੈ ਉਹਨਾਂ ਦੀਆਂ ਛੱਤਾਂ ਡਿੱਗਦੀਆਂ ਦਿਖਾਈ ਦਿੱਤੀਆਂ। ਇੱਕ ਮੌਤ ਵੀ ਹੋਈ ਹੈ ਜੋ ਕਿ ਇੱਕ ਸ਼ਖਸ ਗੱਡੀ ਦੇ ਵਿੱਚ ਬੈਠਾ ਵੇਟ ਕਰ ਰਿਹਾ ਸੀ ਤੇ ਜਿੱਥੇ ਬਾਹਰ ਵੇਟਿੰਗ ਏਰੀਆ ਬਣਿਆ ਹੁੰਦਾ, ਪਿਕ ਐਂਡ ਡ੍ਰੌਪ the area ਬਣਿਆ ਹੁੰਦਾ, ਉਸ ਦੇ ਉੱਪਰ ਜਿਹੜੀ ਛੱਤ ਪਈ ਹੁੰਦੀ ਹੈ ਏਅਰਪੋਰਟ ਦੇ ਬਾਹਰ, ਉਹ ਛੱਤ ਹੈ ਜਿਹੜੀ ਪਿੱਲਰ ਟੁੱਟਣ ਦੇ ਕਾਰਨ ਗੱਡੀਆਂ ਦੇ ਉੱਪਰ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਗੱਡੀਆਂ ਵੀ ਨੁਕਸਾਨੀਆਂ ਗਈਆਂ ਤੇ ਇੱਕ ਸ਼ਖਸ ਜਿਹੜਾ ਗੱਡੀ ਦੇ ਵਿੱਚ ਬੈਠਾ ਸੀ ਉਸ ਦੀ ਐਨ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਤੇ ਬੀਤੇ ਦਿਨੀ ਰਾਜਕੋਟ ਦੇ ਵਿੱਚ, ਜਿਹੜਾ ਗੁਜਰਾਤ ਦੇ ਵਿੱਚ ਪੈਂਦਾ ਹੈ, ਉੱਥੇ ਨਵੇਂ ਏਅਰਪੋਰਟ ਦੇ ਬਾਹਰ ਹੈ ਜਿਹੜੀ ਕੱਪੜੇ ਦੀ ਕਨੋਪੀ ਲੱਗੀ ਹੋਈ ਸੀ, ਕਲੋਥ ਕਨੋਪੀ ਲੱਗੀ ਹੋਈ ਸੀ, ਉਹ ਵੀ ਪਾਣੀ ਦਾ ਜਿਹੜਾ ਭਾਰ ਹੈ ਉਹ ਨਾ ਸਹਾਰਦੀ ਹੋਈ ਡਿੱਗਦੀ ਹੋਈ ਦਿਖਾਈ ਦਿੱਤੀ ਸੀ। ਇਸ ਤੋਂ ਇਲਾਵਾ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਵੀ ਗੱਡੀਆਂ ਫਸਣ ਦੀ ਖਬਰ ਹੈ ਜਿਹੜੀ ਉਹ ਸਾਹਮਣੇ ਆਈ ਸੀ। ਇਸ ਤੋਂ ਇਲਾਵਾ ਜੇ ਲੁਧਿਆਣਾ ਦੀ ਗੱਲ ਕਰ ਲਈਏ ਤਾਂ ਲੁਧਿਆਣਾ ਦੇ ਵਿੱਚ ਵੀ ਗੋਡੇ ਗੋਡੇ ਪਾਣੀ ਆ ਜਿਹੜਾ ਉਹ ਸੜਕਾਂ ਦੇ ਉੱਤੇ, ਮਾਰਕੀਟ ਦੇ ਅੰਦਰ, ਲੋਕਾਂ ਦੇ ਘਰਾਂ ਦੇ ਅੰਦਰ ਵੜਿਆ ਹੋਇਆ ਦਿਖਾਈ ਦੇ ਰਿਹਾ ਸੀ। ਮੌਨਸੂਨ ਕਿਸ ਤਰੀਕੇ ਦਾ ਰੂਪ ਧਾਰਨ ਕਰ ਰਹੀ ਹੈ, ਇਹ ਤਸਵੀਰਾਂ ਤੋਂ ਖੁਦ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਹਾਲੇ ਤੱਕ ਤਾਂ ਪੂਰਨ ਤੌਰ ਦੇ ਨਾਲ ਮੌਨਸੂਨ ਨੇ ਐਂਟਰੀ ਮਾਰੀ ਵੀ ਨਹੀਂ ਹੈ। ਇਸ ਤੋਂ ਬਾਅਦ ਦੇ ਵਿੱਚ ਮੀਂਹ ਹੈ ਜਿਹੜਾ ਉਹ ਲਗਾਤਾਰ ਪੈ ਸਕਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਹਾਲਾਤ ਨੇ ਜਿਹੜੇ ਇਸ ਤੋਂ ਵੀ ਬਦਤਰ ਹੈ ਜਿਹੜੇ ਉਹ ਵੇਖਣ ਨੂੰ ਮਿਲ ਸਕਦੇ ਆ। ਆਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹਰਿਦੁਆਰ ਤੋਂ, ਜਿੱਥੇ ਇਹ ਗੱਡੀਆਂ ਪਾਣੀ ਦੀ ਚਪੇਟ ਦੇ ਵਿੱਚ ਆਈਆਂ ਨੇ। ਹਰਿਦੁਆਰ ਜਾਣ ਤੋਂ ਪਹਿਲਾਂ ਤੁਹਾਡੇ ਲਈ ਇਹ ਵੀਡੀਓ ਦੇਖਣੀ ਬੜੀ ਜ਼ਰੂਰੀ ਹੈ। ਹਾਲਾਂਕਿ ਇਹ ਕਿਹਾ ਜਾ ਰਿਹਾ ਹੈ ਕਿ ਐਸ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਟਾਈਮ ਮੌਨਸੂਨ ਚੱਲ ਰਹੀ ਹੈ, ਇਸ ਦਾ ਅਸਰ ਦਿਖਾਈ ਦੇ ਰਿਹਾ ਹੈ, ਕਿਸੇ ਵੀ ਪਾਸੇ ਟਰੈਵਲ ਕਰਨ ਤੋਂ ਗੁਰੇਜ਼ ਕੀਤਾ ਜਾਵੇ। ਦੂਸਰੇ ਪਾਸੇ ਦਿੱਲੀ ਦੀ ਇੱਕ ਖਾਸ ਜਾਣਕਾਰੀ ਦੇ ਦਿੰਦੇ ਹਾਂ ਕਿ ਦਿੱਲੀ ਦੇ ਵਿੱਚ ਵਰਕ ਫਰੋਮ ਹੋਮ ਆ ਜਿਹੜਾ ਉਹ ਕਈ ਕੰਪਨੀਆਂ ਦੇ ਵੱਲੋਂ ਆਖ ਦਿੱਤਾ ਗਿਆ ਆਪਣੇ ਕਰਮਚਾਰੀਆਂ ਨੂੰ ਕਿ ਵਰਕ ਫਰੋਮ ਹੋਮ ਹੈ ਜਿਹੜਾ ਉਹ ਕੀਤਾ ਜਾਵੇ, ਕਿਉਂਕਿ ਬਾਹਰ ਨਿਕਲਣਾ ਫਿਲਹਾਲ ਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਸੁਰੱਖਿਅਤ ਨਹੀਂ ਜਾਪ ਰਿਹਾ।